ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਤੇਜ਼ ਰਫ਼ਤਾਰੀ ਕਿਸ ਤਰ੍ਹਾਂ ਸਾਡੀ ਜ਼ਿੰਦਗੀ ਨੂੰ ਤਬਾਹ ਕਰ ਦਿੰਦੀ ਹੈ, ਕਿਸ ਤਰ੍ਹਾਂ ਦੀ ਮਿਸਾਲ ਤੁਹਾਨੂੰ ਫਿਲੌਰ ਤੋਂ ਦਿਖਾਉਣ ਜਾ ਰਹੇ ਹਾਂ। ਇਹ ਉਹ ਮੋੜ ਹੈ ਜਿੱਥੇ ਕਿ ਹਰ ਇੱਕ ਡਰਾਈਵਰ ਨੂੰ ਜਿਹੜਾ ਆਪਣੀ ਗੱਡੀ ਜਿਹੜੀ ਹੌਲੀ ਕਰਨੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਸਾਨੂੰ ਜਲਦੀ ਪਹੁੰਚਣ ਦੀ ਜੋ ਸਾਡੇ ਅੰਦਰ ਕਾਹਲ ਹੁੰਦੀ ਹੈ, ਉਹ ਇਹ ਹਾਦਸਿਆਂ ਦਾ ਕਾਰਨ ਬਣਦੀ ਹੈ। ਅੱਜ ਫਿਰ ਉਸੇ ਜਗ੍ਹਾ ਤੇ ਹਾਦਸਾ ਵਾਪਰਿਆ ਜਿੱਥੇ ਪਿਛਲੇ ਕੁਝ ਸਮੇਂ ਦੌਰਾਨ ਇੱਕ ਹਾਦਸਾ ਵਾਪਰਿਆ ਸੀ ਅਤੇ ਇਸ ਹਾਦਸੇ ਦੇ ਦੌਰਾਨ ਇੱਕ ਬੱਚੀ ਜਿਹੜੀ ਕਿ ਪੜ੍ਹ ਰਹੀ ਸੀ ਆਪਣੀ ਗੱਡੀ ਦੇ ਵਿੱਚ ਬੈਠ ਕੇ, ਕਿਉਂਕਿ ਸਵੀਟ ਸ਼ਾਪ ਤੇ ਉਹਦੇ ਮਾਪੇ ਜਿਹੜੇ ਉਹ ਕੋਈ ਚੀਜ਼ ਲੈਣ ਗਏ ਸੀ ਤੇ ਗੱਡੀ ਦੇ ਵਿੱਚ ਬੈਠੀ ਲੜਕੀ ਕਿਤਾਬ ਖੋਲ੍ਹ ਕੇ ਬੈਠੀ ਸੀ ਤੇ ਅਚਾਨਕ ਇਸ ਮੋੜ ਤੇ ਇੱਕ ਕੈਂਟਰ ਜਿਹੜਾ ਆਇਆ ਸੀ ਅਤੇ ਉਸ ਲੜਕੀ ਤੇ ਪਲਟ ਗਿਆ ਸੀ ਤੇ ਉਹਦੀ ਮੌਤ ਹੋ ਗਈ ਸੀ। ਅੱਜ ਕੁਝ ਫਿਰ ਇਸ ਤਰ੍ਹਾਂ ਦਾ ਹੀ ਵਾਪਰਿਆ ਅਤੇ ਇਸ ਮੋੜ ਤੇ ਆ ਕੇ ਜਿਹੜਾ ਕੈਂਟਰ ਜਿਹੜਾ ਪਲਟ ਗਿਆ, ਜਿਸ ਵਿੱਚ ਇੱਕ ਵਿਅਕਤੀ ਮਾਮੂਲੀ ਜ਼ਖਮੀ ਹੋ ਗਿਆ। ਉਹ ਤੁਹਾਨੂੰ ਦਿਖਾਉਂਦੇ ਆ ਫਿਲੌਰ ਤੋਂ ਪੰਜਾਬੀ ਸਟੇਸ਼ਨ ਦੀ ਇਹ ਖਾਸ ਰਿਪੋਰਟ ਤੇ ਦਿਖਾਉਂਦੇ ਆ ਤੁਹਾਨੂੰ ਕਿ ਕਿਸ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਕਾਹਲੀ ਜਿਹੜੀ ਆ ਉਹ ਸਾਨੂੰ ਕਈ ਖਤਰਿਆਂ ਦੇ ਵਿੱਚ ਪਾ ਦਿੰਦੀ ਹੈ। ਫਿਲੌਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਲਦੇ ਹਾਂ ਕਿ ਤੁਸੀਂ ਦੇਖੋ ਕਿ ਪਹਿਲਾਂ ਤੁਹਾਨੂੰ ਇਸ ਦੋਨੋਂ ਤਰਫਾਂ ਤੋਂ ਦਿਖਾਲਦੇ ਹਾਂ। ਇਹ ਵਾਲਾ ਸਾਹਮਣੇ ਰੋਡ ਆ ਤੇ ਇਹ ਨਵਾਂ ਸ਼ਹਿਰ ਰੋਡ ਆ। ਇੱਥੋਂ ਆ ਕੇ ਥੋੜ੍ਹਾ ਜਿਹਾ ਆਹ ਦੇਖੋ ਕਿੰਨਾ ਤੇਜ਼ ਆ ਰਿਹਾ ਟਰੈਕਟਰ ਵੀ। ਇੱਦਾਂ ਤੇਜ਼, ਬਹੁਤ ਤੇਜ਼ ਜਿਹੜੀਆਂ ਉਹ ਇੱਦਾਂ ਜਿਹੜੇ ਇੱਥੋਂ ਗੱਡੀਆਂ ਜਿਹੜੀਆਂ ਆਉਣੀਆਂ, ਕਿਉਂਕਿ ਰੋ ਮੋੜ ਆ ਇੱਥੋਂ, ਇਹ ਬਹੁਤ ਤਿੱਖਾ ਮੋੜ ਆ। ਤੇ ਇਹ ਵਾਲਾ ਤੁਹਾਨੂੰ ਅਸੀਂ ਕੈਂਟਰ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖੋ ਕਿ ਹਾਲ ਕੀ ਹੋ ਗਿਆ ਇਹਦਾ ਕਿਸ ਤਰ੍ਹਾਂ। ਦੇਖੋ ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਿਰਫ ਇਸ ਕਰਕੇ ਕਿ ਅਣਗਹਿਲੀ ਕਰਕੇ ਸਾਰਾ ਕੁਝ ਹੁੰਦਾ, ਅਣਗਹਿਲੀ ਕਰਕੇ ਹੀ ਸਾਰਾ ਕੁਝ ਵਾਪਰਦਾ, ਅਣਗਹਿਲੀ ਕਰਕੇ ਹੀ, ਉੱਦਾਂ ਕੋਈ ਗੱਲ ਨਹੀਂ ਆ। ਵੀ ਤੁਸੀਂ ਦੇਖੋ ਕਿ ਆਹ ਬੰਦਾ ਕਿੱਦਾਂ ਮਤਲਬ ਅ, ਕਿੰਨਾ ਤੇਜ਼ ਇਹ ਵੀ ਬੰਦਾ ਆ ਰਿਹਾ ਸੀ ਤੇ ਉਹਨੂੰ ਰੋਕਿਆ ਗਿਆ ਕਿ ਰੋਕ ਜਾਓ। ਇਹ ਵੀ ਮਤਲਬ ਕਾਫੀ ਤੇਜ਼ ਜਿਹੜਾ ਆ ਰਿਹਾ ਸੀ। ਇਹੀ ਹਾ- ਇਹੀ ਹਾਲ ਜਿਹੜਾ ਇੱਥੇ ਹੁੰਦਾ। ਇਹ ਤੁਸੀਂ ਦੇਖੋ ਤਸਵੀਰਾਂ ਤੁਹਾਨੂੰ ਅਸੀਂ ਦਿਖਾਲਦੇ ਹਾਂ, ਫਿਲੌਰ ਤੋਂ ਤਸਵੀਰਾਂ ਦਿਖਾਲਦੇ ਹਾਂ ਕਿ ਹਾਲ ਕੀ ਹੋਇਆ। ਔਰ ਇੱਕ ਇੱਕ ਪਹਿਲਾਂ ਵੀ ਇਸ ਤਰ੍ਹਾਂ ਦਾ ਇੱਥੇ ਹਾਦਸਾ ਹੋ ਚੁੱਕਾ, ਪਹਿਲਾਂ ਵੀ ਇਸ ਤਰ੍ਹਾਂ ਹੀ ਹੋ ਚੁੱਕਾ ਇੱਕ ਹਾਦਸਾ ਜਿਹੜਾ ਹੋ ਚੁੱਕਾ, ਤੇ ਜਿਹਦੇ ਵਿੱਚ ਇੱਥੇ ਹੀ ਇਸੇ ਹੀ ਥਾਂ ਤੇ ਇੱਕ ਗੱਡੀ ਖੜੀ ਸੀ ਤੇ ਇੱਥੇ ਇੱਕ ਸਵੀਟ ਸ਼ਾਪ ਹੋਇਆ ਕਰਦੀ ਸੀ ਤੇ ਉਹ ਗੱਡੀ ਦੇ ਵਿੱਚ ਛੋਟੀ ਜਿਹੀ ਬੇਟੀ ਇੱਕ ਬੈਠੀ ਪੜ੍ਹ ਰਹੀ ਸੀ ਤੇ ਜਦੋਂ ਐਦਾਂ ਹੀ ਹਾਦਸਾ ਹੋਇਆ, ਐਦਾਂ ਹੀ ਇੱਕ ਜਿਹੜਾ ਕੈਂਟਰ ਜਿਹੜਾ ਇੱਥੇ ਲੈ ਕੇ ਆਏ ਔਰ ਇਦਾਂ ਹੀ ਉਹ ਜਿਹੜਾ ਪਲਟ ਗਿਆ ਸੀ ਤੇ ਉਹ ਬੱਚੀ ਦੀ ਜਿਹੜੀ ਆ ਉਹਦੇ ਥੱਲੇ ਆ ਕੇ ਮੌਤ ਹੋ ਗਈ ਸੀ। ਪਰ ਸਿੱਖਿਆ ਕੁਝ ਨਹੀਂ ਅਸੀਂ। ਜੇ ਇਹ ਗੱਲ ਦੇਖਿਆ ਜਾਵੇ, ਨਾ ਹੀ ਤਾਂ ਪ੍ਰਸ਼ਾਸਨ ਦਾ ਕੋਈ ਧਿਆਨ ਗਿਆ, ਨਾ ਹੀ ਇੱਥੇ ਕੋਈ ਇਦਾਂ ਦਾ ਅਰੇਂਜਮੈਂਟ ਕੀਤਾ ਗਿਆ ਕਿ। ਔਰ ਤੁਸੀਂ ਇਹ ਦੇਖੋ ਕਿ ਇਹਨਾਂ ਤੇ ਜ਼ਿਆਦਾ ਓਵਰਲੋਡ ਹੁੰਦੇ ਆ ਜ਼ਿਆਦਾ ਇਹ, ਔਰ ਇਸ ਕਰਕੇ ਜਦੋਂ ਇਹ ਅ, ਇੱਥੋਂ ਮੁੜਦੇ ਆਣ ਕੇ ਤੇ ਇਹਨਾਂ ਦਾ ਇਹ ਅਨਬੈਲੈਂਸ ਹੋ ਜਾਂਦੇ ਨੇ। ਅਨਬੈਲੈਂਸ ਹੋਣ ਕਰਕੇ ਜਿਹੜਾ ਇਹ ਹਾਦਸਾ ਜਿਹੜਾ ਉਹ ਵਾਪਰ ਜਾਂਦਾ। ਇੱਥੇ ਕਿਤੇ ਨਾ ਕਿਤੇ ਅ, ਪ੍ਰਸ਼ਾਸਨ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਤੇ ਜਿਹੜੇ ਡਰਾਈਵਰ ਵੀਰ ਜਿਹੜੇ ਇੱਥੇ ਆਉਂਦੇ ਨੇ, ਉਹਨਾਂ ਨੂੰ ਵੀ ਖਾਸ ਜਿਹੜਾ ਉਹ ਧਿਆਨ ਦੇਣ ਦੀ ਲੋੜ ਹੈ ਇੱਥੇ ਕਿ ਇਹ ਜਿਹੜਾ ਹਾਦਸਾ ਜਿਹੜਾ ਆ, ਉਹ ਜਿਹੜੇ ਇਦਾਂ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ। ਤੇ ਤਸਵੀਰਾਂ ਤੁਹਾਨੂੰ ਅਸੀਂ ਫਿਲੌਰ ਤੋਂ ਦਿਖਾਉਂਦੇ ਆ, ਜਿੱਥੇ ਕਿ ਮੋੜ ਤੇ ਆ ਕੇ ਇੱਕ ਟੈਂਕਰ ਜਿਹੜਾ ਉਹ ਪਲਟ ਗਿਆ ਤੇ ਇੱਕ ਵੱਡਾ ਹਾਦਸਾ ਹੋਣਾ। ਜੇ ਇੱਥੇ ਕੋਈ ਗੱਡੀ ਖੜੀ ਹੁੰਦੀ ਤਾਂ ਕੋਈ ਜਾਨੀ ਜਿਹੜਾ ਨੁਕਸਾਨ ਜਿਹੜਾ ਹੋ ਸਕਦਾ ਸੀ। ਤਸਵੀਰਾਂ ਤੁਹਾਨੂੰ ਲਾਈਵ ਅਸੀਂ ਫਿਲੌਰ ਤੋਂ ਦਿਖਾ ਰਹੇ ਹਾਂ ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਜਿਹੜਾ ਹਾਦਸਾ ਹੋਇਆ। ਇਹ ਭਾਜੀ, ਕਿੱਦਾਂ ਹੋਇਆ ਹਾਦਸਾ? ਤੁਸੀਂ ਮੌਕੇ ਤੇ ਮੌਜੂਦ ਸੀ।
मैं देखा भाई, तो पीछे कटिया, बस पलटी हो गया, पीछे चक हो गया।
ਪਿੱਛੋਂ ਚੱਕ ਹੋ ਗਿਆ।
हम्म, आगे पलटी हो गया।
ਤੇਜ਼ ਸੀ ਇਹ? ਹਾਂਜੀ।
इतना आगे मैं पीछे देखा थी, वो जैसे मुड़ने लगे ना, तो पीछे चक हो गया, इतना आगे बस पलटी हो गया।
ਹਾਂ, ਪਲਟੇਗਾ। ਤੇਜ਼, ਕਾਫੀ ਤੇਜ਼ ਸੀ।
ਮੈਂ ਕਿਹਾ ਤੇਜ਼ ਤੇਜ਼ੀ ਤੋਂ ਹੁੰਦਾ ਜੀ, ਹੌਲੀ ਥੋੜੀ ਹੁੰਦਾ ਜੀ।